ਹੈਲੋ ਜੀ, ਸਤ ਸ੍ਰੀ ਅਕਾਲ ਸਾਰਿਆਂ ਨੂੰ। It's Sunday afternoon and ਅੱਜ ਕਿਡਸ ਦੀ ਫਰਮਾਇਸ਼ ਦੇ ਉੱਤੇ ਅਹ, ਮੈਨੂੰ ਕਿਹਾ ਗਿਆ ਹੈਗਾ ਕਿ ਮਿੱਠੇ ਰਾਈਸ ਬਣਾਓ। ਮਿੱਠੇ rice, which is they call yellow rice or ਮਿੱਠੇ ਰਾਈਸ, ਐਂਡ ਇੰਡੀਆ ਦੇ ਵਿੱਚ ਅਸੀਂ ਉਹਨੂੰ zarda ਕਹਿੰਦੇ ਹੁੰਦੇ ਸੀਗੇ। ਅਮ, ਮੈਂ ਬਹੁਤ ਘੱਟ ਬਣਾਉਣੀ ਹੈਗੀ ਉਹਨਾਂ ਨੂੰ ਮਿੱਠੇ ਰਾਈਸ ਨੂੰ, because to ਮੈਨੀ ਕੈਲਰੀਜ਼ ਹੁੰਦੀਆਂ ਹੈਗੀਆਂ ਉਹਦੇ 'ਚ, ਕਾਫੀ ਸ਼ੂਗਰ ਪੈਂਦੀ ਹੈਗੀ ਆ, maybe once a six months or once a year. So I thought, okay, ਚਲੋ ਅੱਜ ਬੱਚਿਆਂ ਦੀ ਫਰਮਾਇਸ਼ ਦੇ ਉੱਤੇ ਅਹ, ਬਣਾ ਦਿੰਦੇ ਹੈਗੇ ਆ rice and uh, show you as well how to make the rice, how I make the rice. I'm sure you all know how to make it. And please let me know after watching my video if I needed to add something more or less, how you guys make it as well. Um, to make the uh, ਮਿੱਠੇ rice, the way my mom and my mother-in-law, they both taught me is uh, ਅਸੀਂ ਪਹਿਲਾਂ ਇੱਕ ਗਲਾਸ ਰਾਈਸ ਦਾ ਲੈ ਕੇ, ਇੱਕ ਗਲਾਸ ਜਾਂ ਦੋ ਗਲਾਸ, ਜਿੰਨੇ ਵੀ ਰਾਈਸ ਤੁਸੀਂ ਲੈਣੇ ਹੈਗੇ, depending on how many people ਖਾਣ ਵਾਲੇ ਹੈਗੇ ਆ, ਅਮ, ਉਹਨਾਂ ਨੂੰ ਮੈਂ ਪਹਿਲਾਂ ਬੋਇਲ ਕਰ ਲੈਂਦੀ ਹੈਗੀ ਆ ਰਾਈਸ ਨੂੰ। So as you can see, ਮੈਂ ਰਾਈਸ ਐਂਡ ਪਾਣੀ ਰੱਖਿਆ ਹੈਗਾ ਐਂਡ ਉਹਦੇ ਵਿੱਚ ਹੁਣ ਮੈਂ ਉਹਨੂੰ ਗੈਸ ਨੂੰ ਔਨ ਕਰਕੇ ਇਹਨਾਂ ਨੂੰ ਬੋਇਲ ਕਰ ਲੈਣਾ ਹੈਗਾ ਪਹਿਲਾਂ, ਬਾਅਦ ਵਿੱਚ ਫਿਰ ਮੈਂ ਮਿੱਠਾ ਪਾਣੀ ਹੈਗੀ ਆ। So let it boil. ਅੱਛਾ, ਹੁਣ ਮੇਰੇ ਰਾਈਸ ਹੋ ਗਏ ਬੋਇਲ। ਹੁਣ ਮੈਂ ਉਹਨਾਂ ਦੇ ਵਿੱਚ ਸ਼ੂਗਰ ਮਿਕਸ ਕਰਨੀ ਹੈਗੀ ਆ, ਜਿਸ ਹਿਸਾਬ ਦੇ ਨਾਲ ਮੈਂ ਬਣਾਉਣੀ ਹੈਗੀ ਆ। ਸੋ ਜਿੰਨੇ ਰਾਈਸ ਹੈਗੇ ਆ, ਉਨਾ ਹੀ ਸ਼ੂਗਰ ਹੁੰਦੀ ਹੈਗੀ ਆ। ਸੋ ਮੈਂ ਪੈਨ ਲੈ ਲਿਆ ਹੈਗਾ ਇੱਕ, ਉਹਦੇ ਵਿੱਚ ਥੋੜਾ ਜਿਹਾ ਦੇਸੀ ਘੀ ਪਾਣਾ ਹੈਗਾ, depending on you guys you know ਜਿੰਨਾ ਤੁਸੀਂ ਖਾ ਸਕਦੇ ਹੈਗੇ ਤੇ ਘੀ। ਐਂਡ this, but ਮੇਰਾ ਜਿਹੜਾ ਘਰ ਦਾ ਬਣਾਇਆ ਘੀ ਹੈਗਾ, ਮੈਂ ਕਦੀ ਬਾਹਰਲਾ ਸ਼ੌਪ ਦਾ ਨਹੀਂ ਬਾਏ ਕਰਦੀ ਹੈਗੀ, ਹਮੇਸ਼ਾ ਆਪਣੇ ਘਰ ਦਾ ਅਹ, ਦੇਸੀ ਘਿਓ ਬਣਾਉਣੀ ਹੈਗੀ ਆ। ਮੈਂ ਦੋ ਸਪੂਨ ਤਾਂ ਪਾ ਹੀ ਦਿੰਦੀ ਹੈਗੀ ਆ, ਕਿਉਂਕਿ ਥੋੜਾ ਜਿਹਾ ਤਾਂ ਦੇਸੀ ਘੀ ਚੰਗਾ ਹੈ, ਸਵਾਦ ਲੱਗਦੇ ਹੈਗੇ ਆ, ਫਿਰ ਰਾਈਸ ਸੋਹਣੇ ਬਣਦੇ ਹੈਗੇ ਆ ਅਗਰ ਪਾ ਦਿਓ ਤਾਂ। ਬਟ ਤੁਸੀਂ ਆਪਣੀ ਮਰਜ਼ੀ ਦੇ ਨਾਲ ਪਾ ਸਕਦੇ ਜਿੰਨਾ ਵੀ ਪਾਣਾ ਹੈਗਾ ਆ। ਥੋੜ੍ਹਾ ਜਿਹਾ ਗਰਮ ਹੋ ਜਾਏਗਾ ਐਂਡ ਬਹੁਤ ਸੌਖੇ ਹੈਗੇ ਆ ਰਾਈਸ ਬਣਾਉਣੇ, ਮਿੱਠੇ ਰਾਈਸ। ਬਸ ਜਸਟ ਕੈਲੋਰੀਜ਼ ਥੋੜੀਆਂ ਜਿਹੀਆਂ ਜ਼ਿਆਦਾ ਹੁੰਦੀਆਂ, which is fine, now and again everybody can have. ਮੈਂ ਥੋੜਾ ਜਿਹਾ ਹੋਰ ਘੀ ਪਾ ਦਿੰਦੀ ਹੈਗੀ ਆ, ਫਿਰ ਕੱਲੇ ਕੱਲੇ ਘੀ ਥੋੜਾ ਜਿਹਾ ਜ਼ਿਆਦਾ ਪਿਆ ਹੁੰਦਾ ਹੈਗਾ ਤਾਂ ਫਿਰ ਕੱਲੇ ਕੱਲੇ ਵੀ ਰਾਈਸ ਹੋ ਜਾਂਦੇ ਹੈਗੇ ਆ, ਨਾਲ ਨਹੀਂ ਜੁੜਦੇ ਹੈਗੇ, ਸਾਰੇ ਇਕੱਠੇ ਨਹੀਂ ਹੁੰਦੇ ਹੈਗੇ। ਐਂਡ ਘੀ ਤਾਂ ਵੈਸੇ ਵੀ is good for everybody to eat. Okay, so ਥੋੜਾ ਜਿਹਾ ਘੀ ਗਰਮ ਹੋ ਗਿਆ, ਉਹਦੇ ਵਿੱਚ ਮੈਂ ਇਲਾਇਚੀਆਂ ਐਂਡ ਲੌਂਗ ਥੋੜੇ ਜਿਹੇ ਪਾ ਦੇਣੇ ਹੈਗੇ ਆ, just for nice smell and nice taste ਲਈ। ਯਾ ਇਹਦੇ ਵਿੱਚ ਤੁਸੀਂ ਐਟ this minute ਦੇ ਵਿੱਚ you can put some badam, cashew nuts or any other ਮੇਵਾ, soggy, which is sultanas as well. Mm, but ਮੇਰੇ ਬੱਚੇ ਰਾਈਸ ਏਦਾਂ ਹੀ ਲਾਈਕ ਕਰਦੇ ਹੈਗੇ, ਮਿੱਠੇ ਰਾਈਸ ਉਹ ਨਹੀਂ ਲਾਈਕ ਕਰਦੇ ਹੈਗੇ। ਸੋ ਮੈਂ ਕੀ ਕਰਦੀ ਹਾਂ, ਮੈਂ ਫਿਰ ਜਦੋਂ ਮੈਂ ਖਾਣਾ ਹੁੰਦਾ, ਮੈਂ ਆਪਣੇ ਲਈ ਬਾਅਦ ਵਿੱਚ ਥੋੜੇ ਜਿਹੇ ਨਟਸ ਵਿੱਚ ਪਾ ਲੈਂਦੀ ਹੁੰਦੀ ਹਾਂ। And also as at this time ਦੇ ਉੱਤੇ I'm going to put the color as well ਇਹਦੇ ਵਿੱਚ, ਫਿਰ ਬਾਅਦ ਵਿੱਚ ਉਹਨੂੰ ਕਰਨਾ ਹੈਗਾ mix, right? Then I'm going to put some sugar um, ਇਹਦੇ ਵਿੱਚ। ਥੋੜੀ ਹੀਟ ਘੱਟ ਕਰ ਲੈਣੇ ਹੈਗੇ ਆ। ਸ਼ੂਗਰ ਇਹਦੇ ਵਿੱਚ ਮੈਂ ਪਾ ਦੇਣੀ ਹੈਗੀ ਆ ਐਂਡ ਹੁਣ ਥੋੜਾ ਜਿਹਾ ਪਾਣੀ ਵਿੱਚ, ਤਾਂ ਕਿ ਇਹ ਮਿਕਸ ਹੋ ਜਾਂਦੀ ਹੈਗੀ ਆ ਸ਼ੂਗਰ। ਬਸ ਬਹੁਤ ਜ਼ਿਆਦਾ ਨਹੀਂ ਪਾਣੀ ਪਾਣਾ ਹੈਗਾ, ਕਿਉਂਕਿ ਫਿਰ ਪਾਣੀ ਬਹੁਤ ਜ਼ਿਆਦਾ ਵੀ ਨਹੀਂ ਸਾਨੂੰ ਚਾਹੀਦਾ ਹੈਗਾ, ਕਿਉਂਕਿ ਰਾਈਸ ਤਾਂ ਬੋਇਲ ਮੈਂ ਕਰ ਹੀ ਲਏ ਹੈਗੇ ਆ already. And at this minute ਦੇ ਉੱਤੇ ਮੈਂ ਥੋੜਾ ਜਿਹਾ ਫੂਡ ਕਲਰਿੰਗ ਵੀ ਪਾ ਦੇਣੀ ਹੈਗੀ ਆ, ਤਾਂ ਕਿ ਉਹ ਫਿਰ ਯੈਲੋ ਹੋ ਜਾਵੇ। ਅੱਛਾ, ਹੁਣ ਸ਼ੂਗਰ ਘੁਲ ਗਈ ਹੈਗੀ ਆ ਜਿਹੜੀ ਮੈਂ ਪਾਈ ਸੀਗੀ ਉਹਦੇ ਵਿੱਚ। ਹੁਣ ਜਿਹੜੇ ਮੇਰੇ ਰਾਈਸ ਬੋਇਲਡ ਹੈਗੇ ਆ, ਮੈਂ ਅੱਗ ਥੋੜੀ ਕਰਕੇ ਉਹ 'ਚ ਥੋੜੀ ਜਿਹੀ ਕਣੀ ਹੈਗੀ ਆ, ਬਸ ਮੈਂ ਹੁਣ ਇਹਦੇ ਵਿੱਚ ਮਿਕਸ ਕਰ ਦੇਣੇ ਹੈਗੇ ਆ ਰਾਈਸ ਐਂਡ ਉਹਨਾਂ ਨੂੰ ਫਿਰ ਦਮ ਦੇ ਦੇਣਾ ਹੈਗਾ ਆ। ਐਂਡ ਸਾਰੇ ਰਾਈਸ ਮੈਂਨੇ ਹੀਟ ਬਹੁਤ ਥੋੜੀ ਕਰ ਦਿੱਤੀ ਹੈਗੀ ਆ ਤਾਂ ਕਿ ਥੱਲੇ ਨਾ ਲੱਗੇ, ਐਂਡ ਇਹਨਾਂ ਨੂੰ ਮਿਕਸ ਕਰ ਦੇਣਾ ਹੈਗਾ। ਮੈਂ ਉਹਦੇ ਨੂੰ ਹੀ ਕਰ ਲੈਣਾ ਹੈਗਾ ਪੈਨ ਨੂੰ, ਰਾਈਟ? If ਤੁਹਾਨੂੰ ਦਿਲ ਕਰਦਾ ਹੋਰ ਕਲਰ ਪਾਣੇ ਲਈ, you can put some more color. ਮੈਨੂੰ ਲੱਗਦਾ ਥੋੜਾ ਜਿਹਾ ਜ਼ਰੂਰਤ ਹੈਗੀ ਆ ਸਾਨੂੰ colour the, and I can add some little bit more color. That's it, I think. And ਇਦਾਂ ਹੋ ਗਿਆ ਹੈਗਾ ਹੁਣ, because ਥੋੜੀ ਜਿਹੀ ਇਹਨਾਂ ਦੇ ਵਿੱਚ ਕਣੀ ਹੈਗੀ ਆ, ਸੋ ਅਸੀਂ ਇਹਨੂੰ ਥੋੜਾ ਹੋਰ ਕੁੱਕ ਕਰ ਲੈਣਾ ਹੈਗਾ ਰਾਈਸ ਨੂੰ। Either you can do it on the ਦਮ ਦੇ ਉੱਤੇ, ਉਹ ਤੁਸੀਂ ਇਦਾਂ ਵੀ ਉਹਦਾ ਕਰਕੇ ਤਾਂ ਪਾਣੀ ਜਿਹੜਾ ਹੈਗਾ ਸੁਕਾ ਸਕਦੇ ਹੈਗੇ ਆ। ਚਲੋ ਜੀ, ਹੁਣ ਸਾਡੇ ਰਾਈਸ ਬਣ ਕੇ ਰੈਡੀ ਹੋ ਗਏ ਹੈਗੇ ਆ। As you can see the rice, ਦੇਖੋ ਜੀ ਇੱਕ ਵਾਰੀ, ਵੈਰੀ ਨਾਈਸ। ਗੈਸ ਕਰ ਦਿਓ ਬੰਦ। ਅੱਛਾ, ਹੁਣ ਤੁਹਾਡੇ ਰਾਈਸ ਜਿਹੜੇ ਹੈਗੇ ਆ ਬਣ ਗਏ ਹੈਗੇ ਆ।
If ਇਦਾਂ ਹੀ ਖਾਣੇ ਹੈਗੇ ਆ, ਤੁਸੀਂ ਇਦਾਂ ਖਾ ਸਕਦੇ ਹੈਗੇ ਆ। ਜਿਹਨੇ ਨਹੀਂ ਵਿੱਚ ਨਟਸ ਪਾਣੇ ਹੈਗੇ, ਉਹਨਾਂ ਨੂੰ ਇਦਾਂ ਦੇ ਦਿਓ। ਜਿਨ੍ਹਾਂ ਨੇ ਵਿੱਚ ਨਟਸ ਪਾਣੇ ਹੈਗੇ ਆ, ਥੋੜਾ ਜਿਹਾ ਕੋਕੋਨਟ ਗ੍ਰੇਟ ਕਰਕੇ ਪਾਣਾ ਜਾਂ ਛੋਟੇ ਛੋਟੇ ਪੀਸਿਸ ਕੱਟ ਕੇ ਪਾਣੇ ਹੈਗੇ ਆ, ਤਾਂ then you can put coconut as well and garnish ਕਰਕੇ ਥੋੜਾ ਜਿਹਾ ਉਹਦੇ ਉੱਤੇ ਥਾਣੀ ਥੋੜਾ ਜਿਹਾ ਸੌਗੀ ਪਾ ਕੇ ਐਂਡ then ਤੁਸੀਂ ਸਰਵ ਕਰੋ। ਬਹੁਤ ਸਵਾਦ ਲੱਗਦਾ ਹੈਗਾ। ਐਂਡ you can see ਕਿ ਸਾਰੇ ਮੇਰੇ ਰਾਈਸ ਐਕਚੁਅਲੀ ਕੁੱਕ ਵੀ ਹੋ ਗਏ ਹੈਗੇ ਆ, ਪ੍ਰੋਪਰਲੀ ਬਣ ਗਏ ਹੈਗੇ ਆ। It's yummy, actually it's yummy. ਮੇਰੇ ਬੱਚਿਆਂ ਨੇ ਬਹੁਤ ਖੁਸ਼ ਹੋਣਾ ਹੈਗਾ ਹੁਣ ਖਾ ਕੇ। Thank you for watching all my YouTube videos. Thank you for subscribing. Please go and watch my videos again and again and subscribe and like as well, please. And thank you for all your support and love as well. Thank you, thank you, thank you.